ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hindustan Punjabi ਅਣਖੀ ਚੈਨਲ ਵੱਲੋਂ ਅੱਜ ਇੱਕ ਸਪੈਸ਼ਲ ਦਮਦਮਾ ਸਾਹਿਬ ਦੀ ਵੀਡੀਓ ਪੇਸ਼ ਕੀਤੀ ਜਾ ਰਹੀ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੰਦੇਸ਼ ਦਿੱਤਾ ਸੀ ਚੂਹੜਕਾਣੇ ਦੀ ਮੰਡੀ ਵਿੱਚ ਜਾ ਕੇ 20 ਰੁਪਿਆਂ ਦਾ ਲੰਗਰ ਚਲਾ ਕੇ, ਕਿਉਂਕਿ ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਐ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਜੀ ਨੇ ਲੰਗਰ ਚਲਾਇਆ, ਪਰ ਕੋਈ ਜਾਤ ਬਰਾਦਰੀ ਜਾਂ ਊਚ ਨੀਚ ਨਹੀਂ ਵੇਖਿਆ, ਕਿਉਂਕਿ ਗੁਰੂ ਨਾਨਕ ਦਾ ਲੰਗਰ ਚਾਹੇ ਉਹ ਸ਼ਬਦ ਦਾ ਲੰਗਰ ਹੈ, ਚਾਹੇ ਉਹ ਰੋਟੀ ਦਾ ਲੰਗਰ ਹੈ, ਕਿਤੇ ਗਰੀਬ ਦੇ ਦਵਾ ਦਾਰੂ ਦਾ ਲੰਗਰ ਹੈ, ਉਹ ਸਾਰਿਆਂ ਵਾਸਤੇ ਇੱਕ ਬਰਾਬਰ ਦਾ ਚੱਲਿਆ। ਉਸ ਤੋਂ ਬਾਅਦ ਗੁਰੂ ਅੰਗਦ ਸਾਹਿਬ ਨੇ ਖਡੂਰ ਸਾਹਿਬ ਵਿਖੇ ਲੰਗਰ ਚਲਾਇਆ, ਉਹਦੇ ਵਿੱਚ ਕਦੀ ਭਿੰਨ ਭੇਦ ਨਹੀਂ ਹੋਇਆ। ਉਸ ਤੋਂ ਬਾਅਦ ਗੁਰੂ ਅਮਰਦਾਸ ਸਾਹਿਬ ਜੀ ਨੇ ਗੋਇੰਦਵਾਲ ਵਿਖੇ ਲੰਗਰ ਚਲਾਇਆ, ਉਹਦੇ ਵਿੱਚ ਕੋਈ ਭਿੰਨ ਭੇਦ ਨਹੀਂ ਹੋਇਆ। ਉਸ ਤੋਂ ਬਾਅਦ ਗੁਰੂ ਰਾਮਦਾਸ ਮਹਾਰਾਜ ਜੀ ਨੇ ਅੰਮ੍ਰਿਤਸਰ ਦੀ ਮੋੜੀ ਗੱਡੀ ਤੇ ਉੱਥੇ ਵੀ ਜਿੱਥੇ ਸੰਗਤ ਤੇ ਪੰਗਤ ਦੋਵੇਂ ਚੀਜ਼ਾਂ ਇਕੱਤਰ ਰੱਖੀਆਂ ਤੇ ਅੱਜ ਤੱਕ ਵੀ ਉਹ ਇਕੱਤਰ ਨੇ। ਉੱਥੇ ਵੀ ਜਾਤ ਭੇਦ ਭਾਵ ਕੋਈ ਨਹੀਂ ਰੱਖਿਆ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਅੰਮ੍ਰਿਤਸਰ ਵਿਖੇ ਲੰਗਰ ਚਲਾਇਆ, ਸ਼ਬਦ ਇਕੱਤਰ ਕਰਨ ਦਾ ਲੰਗਰ ਵੀ ਚੱਲਿਆ ਤੇ ਸ਼ਬਦ ਨੂੰ ਪ੍ਰਕਾਸ਼ ਕਰਨ ਦਾ ਲੰਗਰ ਵੀ ਚੱਲਿਆ ਤੇ ਬਾਕੀ ਲੰਗਰ ਪ੍ਰਸ਼ਾਦਾ ਜੋ ਉਹਦਾ ਲੰਗਰ ਵੀ ਚੱਲਿਆ। ਜੋ ਲੰਗਰ ਵਿੱਚ ਬਣਿਆ ਉਹ ਸਾਰੀ ਦੁਨੀਆ ਵਾਸਤੇ ਬਣਿਆ, ਕਿਉਂਕਿ ਮੇਰੇ ਹਜੂਰ ਕਹਿੰਦੇ ਨੇ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰੇ, ਨਾ ਕਿਛ ਮੋਚ ਕੋਚ, ਮਾਟੀ ਕੇ ਭਾਂਡੇ ਨਾ ਕਿਛ ਕੋਚ ਕੁੰਭਾਰੇ। ਅਲਹੁ ਅਲਖ ਨਾ ਜਾਈ ਲਖਿਆ, ਗੁਰ ਗੁੜ ਦੀਨਾ ਮੀਠਾ, ਕਹੋ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡੀਠਾ। ਇਸ ਕਰਕੇ ਉਹਨਾਂ ਨੇ ਤੇ ਇਨਸਾਨੀਅਤ ਵਿੱਚੋਂ ਭਗਵਾਨ ਦੇ ਦਰਸ਼ਨ ਕੀਤੇ ਤੇ ਸਾਰਿਆਂ ਨੂੰ ਬਰਾਬਰ ਜਾਣਿਆ ਅਤੇ ਅੰਮ੍ਰਿਤਸਰ ਦੇ ਚਾਰ ਦਰਵਾਜ਼ੇ ਰੱਖਣ ਦਾ ਪ੍ਰਤੀਕ ਇਹੀ ਸੀ ਕਿ ਇੱਥੇ ਜੈਨੀ ਆਵੇ, ਇੱਥੇ ਬੋਧੀ ਆਵੇ, ਇੱਥੇ ਸਿੱਖ ਆਵੇ, ਸਿੱਖ ਦਾ ਵੈਰੀ ਆਵੇ, ਇੱਥੇ ਸਰੇਵੜਾ ਆਵੇ, ਇੱਥੇ ਜੋਗੀ ਆਵੇ, ਇੱਥੇ ਜੰਗਮ ਆਵੇ, ਇੱਥੇ ਸਿੱਧ ਆਵੇ, ਇੱਥੇ ਨਾਥ ਆਵੇ, ਇੱਥੇ ਮੁਸਲਮ ਆਵੇ, ਇੱਥੇ ਹਿੰਦੂ ਆਵੇ, ਇੱਥੇ ਮਜ਼੍ਹਬੀ ਆਵੇ, ਇੱਥੇ ਚਮਾਰ ਆਵੇ, ਇੱਥੇ ਰਾਜਪੂਤ ਆਵੇ, ਇੱਥੇ ਜੱਟ ਆਵੇ, ਇੱਥੇ ਬੇਦੀ ਆਵੇ, ਇੱਥੇ ਖੱਤਰੀ ਆਵੇ, ਸਾਰਿਆਂ ਵਾਸਤੇ ਚਾਰੇ ਦਰਵਾਜ਼ੇ ਖੁੱਲ੍ਹੇ ਨੇ ਤੇ ਕਿਸੇ ਨੂੰ ਵੀ ਕਿਸੇ ਚੀਜ਼ ਤੋਂ ਮਨਾਹੀ ਨਹੀਂ। ਪਰ ਦਮਦਮਾ ਸਾਹਿਬ ਦੇ ਵਿੱਚ ਇੱਕ ਨਵੀਂ ਘਟਨਾ ਵਾਪਰੀ ਹੈ, ਕਿਉਂਕਿ ਉੱਥੇ ਜਿਹੜੇ ਵੱਡੇ ਧਨਾਢ ਬੰਦੇ ਲੰਗਰ ਛਕਣ ਵਾਸਤੇ ਜਾਂਦੇ ਹਨ, ਉਹਨਾਂ ਵਾਸਤੇ ਤੇ ਪੰਗਤ ਹੋਰ, ਲੰਗਰ ਹੋਰ ਤੇ ਉਹਨਾਂ ਦੀ ਸੰਗਤ ਵੀ ਹੋਰ। ਤੇ ਕਈਆਂ ਨੂੰ ਉੱਥੇ ਪਛੜੀ ਸ਼੍ਰੇਣੀ ਕਹਿ ਕੇ ਤੇ ਜਾਂ ਗਰੀਬ ਗੁਰਬੇ ਨੂੰ ਉੱਥੋਂ ਕੱਢ ਦਿੱਤਾ ਜਾਂਦਾ ਹੈ। ਜਿਹੜੇ ਗਰੀਬ ਨੂੰ ਮੇਰੇ ਸ਼ਹਿਨਸ਼ਾਹ ਕਹਿੰਦੇ ਸੀ ਕਿ ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਉਹ ਗੁਰੂ ਦੀ ਗੋਲਕ ਅੱਜ ਚੋਰ ਉਚੱਕਿਆਂ ਅਤੇ ਧਾੜਵੀਆਂ ਵਾਸਤੇ ਖੁੱਲ੍ਹੀ ਹੈ। ਕਿਸੇ ਨੇ ਇਲੈਕਸ਼ਨ ਲੜਨਾ ਹੋਵੇ ਤੇ ਉਹ ਚਾਹੇ ਸ਼ਰਾਬੀ ਵੀ ਇਕੱਠੇ ਕਰ ਲਿਆ ਹੋਵੇ ਤੇ ਉਹਦੇ ਵਾਸਤੇ ਲੰਗਰ ਸਪੈਸ਼ਲ ਬਣ ਜਾਂਦਾ ਹੈ। ਤੇ ਜਿਹੜਾ ਕੋਈ ਗਰੀਬ ਹੈ, ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਲੰਗਰ ਹੈ ਨਹੀਂ, ਲੰਗਰ ਮਸਤਾਨਾ ਹੋ ਗਿਆ, ਤੁਸੀਂ ਇੱਥੇ ਲੰਗਰ ਨਹੀਂ ਛਕ ਸਕਦੇ। ਤੇ ਨਾਲੇ ਉਹਨਾਂ ਦੀ ਜਾਤ ਦਾ ਨਾਮ ਲੈ ਕੇ, ਕਿਉਂਕਿ ਮੇਰਾ ਨਹੀਂ ਦਿਲ ਕਰਦਾ ਨਾਮ ਲੈਣ ਨੂੰ, ਪਰ ਉਹਨਾਂ ਦੀ ਜਾਤ ਚਿਤਾਰ ਕੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਵਾਸਤੇ ਇੱਥੇ ਲੰਗਰ ਨਹੀਂ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੇ ਉੱਥੇ 8 ਮਹੀਨੇ ਰਹੇ, ਅਰਥਾਂ ਸਮੇਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵਿਚਾਰ ਕੀਤੀ। ਪਰ ਇਹ ਜਿਹੜੇ ਲੋਕ, ਪਖੰਡੀ ਲੋਕ, ਪਾਪੀ ਲੋਕ, ਜਿਨ੍ਹਾਂ ਨੇ ਗਰੀਬ ਦਾ ਹੱਕ ਖੋਹਿਆ, ਜਿਨ੍ਹਾਂ ਨੂੰ ਲੰਗਰ ਦੀ ਲੋੜ ਹੈ ਉਹਨਾਂ ਨੂੰ ਲੰਗਰ ਮਿਲਦਾ ਨਹੀਂ, ਤੇ ਜਿਨ੍ਹਾਂ ਨੂੰ ਲੰਗਰ ਦੀ ਲੋੜ ਨਹੀਂ ਉਹਨਾਂ ਨੂੰ ਧੱਕੇ ਨਾਲ ਛਕਾਇਆ ਜਾਂਦਾ। ਇਸ ਕਰਕੇ ਉਸ ਜਗ੍ਹਾ ਤੇ ਗਰੀਬ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ ਅਤੇ ਲੀਡਰਾਂ ਦੇ ਗੁੰਡਿਆਂ ਨੂੰ ਉਭਾਰਿਆ ਜਾ ਰਿਹਾ ਹੈ। ਇੱਥੇ ਤੱਕ ਵੀ ਮੇਰੇ ਕੋਲ ਰਿਪੋਰਟ ਹੈ, ਮੈਂ ਪੱਕੇ ਤੌਰ ਤੇ ਗੱਲ ਕਰਦਾ, ਕਦੀ ਕੱਚੀ ਗੱਲ ਨਹੀਂ ਕੀਤੀ, ਕਿ ਉੱਥੋਂ ਗਰੀਬ ਬੰਦਿਆਂ ਨੂੰ, ਜਿਨ੍ਹਾਂ ਦੇ ਕੱਪੜੇ ਮੈਲੇ ਕੁਚਾਲੇ ਨੇ ਤੇ ਧਨ ਵੱਲੋਂ ਗਰੀਬ ਨੇ, ਉਹਨਾਂ ਨੂੰ ਧੱਕੇ ਮਾਰ ਕੇ ਵੀ ਕੱਢ ਦਿੱਤਾ ਜਾਂਦਾ ਹੈ ਤੇ ਨਾਲੇ ਉਹਨਾਂ ਦੀ ਜਾਤ ਚਿਤਾਰੀ ਜਾਂਦੀ ਹੈ। ਇਸ ਕਰਕੇ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਨੂੰ ਬਦਲਣ ਦਾ ਜਿਹੜਾ ਯਤਨ ਕੀਤਾ ਜਾ ਰਿਹਾ ਹੈ, ਫਿਰ ਅਸੀਂ ਕਹਿ ਰਹੇ ਹਾਂ ਕਿ ਸਿੱਖ ਕੌਮ ਵਿੱਚ ਗਿਰਾਵਟਾਂ ਆ ਰਹੀਆਂ ਨੇ। ਗਿਰਾਵਟਾਂ ਤਾਂ ਤੁਸੀਂ ਆਪ ਪੈਦਾ ਕੀਤੀਆਂ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਕਿਹਾ ਸੀ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਨੂੰ ਤੁਸੀਂ ਦੂਰ ਕਰ ਰਹੇ ਹੋ ਆਪਣੇ ਆਪ ਤੋਂ। ਤੇ ਜਿਨ੍ਹਾਂ ਦੀ ਗੁਰਬਾਣੀ ਸਤਿਗੁਰੂ ਜੀ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ, ਉਹਨਾਂ ਨੂੰ ਵੀ ਧਰਕਾਰਿਆ ਜਾ ਰਿਹਾ। ਇਸ ਕਰਕੇ ਇਹ ਜਿਹੜੀ ਸਭ ਤੋਂ ਵੱਡੀ ਗਿਰਾਵਟ, ਇੱਕ ਇੱਕ ਪਿੰਡ ਵਿੱਚ 18-18 ਗੁਰਦੁਆਰੇ, ਤੇ ਫਿਰ ਉੱਥੇ ਜਾਤ ਦਾ ਬੋਲਬਾਲਾ, ਇਹ ਜੱਟਾਂ ਦਾ ਗੁਰਦੁਆਰਾ ਜੀ, ਇਹ ਬੇਦੀਆਂ ਦਾ ਗੁਰਦੁਆਰਾ ਜੀ, ਇਹ ਮਜ਼੍ਹਬੀਆਂ ਦਾ ਗੁਰਦੁਆਰਾ ਜੀ, ਇਹ ਰਵਿਦਾਸੀਆਂ ਦਾ ਗੁਰਦੁਆਰਾ ਜੀ, ਇਸ ਤਰ੍ਹਾਂ ਇਹ ਰਾਜਪੂਤਾਂ ਦਾ ਗੁਰਦੁਆਰਾ ਜੀ, ਇਹ ਪੰਡਤਾਂ ਦਾ ਗੁਰਦੁਆਰਾ ਜੀ, ਇਹ ਭੱਟਾਂ ਦਾ ਗੁਰਦੁਆਰਾ ਜੀ, ਇਹ ਤਰਖਾਣਾਂ ਦਾ ਗੁਰਦੁਆਰਾ ਜੀ, ਇਹ ਲੁਹਾਰਾਂ ਦਾ ਗੁਰਦੁਆਰਾ ਜੀ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜਿਹੜਾ ਸਾਰਿਆਂ ਨੂੰ ਉਪਦੇਸ਼ ਇੱਕ ਦਿੰਦਾ ਨਾ, ਤੇ ਸਾਡੇ ਲੋਕਾਂ ਨੇ ਉਸ ਗੁਰੂ ਦੇ ਨਾਂ ਤੇ ਵੀ ਵੰਡੀਆਂ ਪਾ ਦਿੱਤੀਆਂ। ਤੇ ਗਿਰਾਵਟ ਕਿਉਂ ਕੌਮ ਵਿੱਚ ਕਿਵੇਂ ਨਾ ਆਵੇ, ਮੇਰੀ ਸਾਰਿਆਂ ਲੀਡਰਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਸਾਰੇ ਪੰਥ ਦਰਦੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇਕਰ ਤੇ ਆਪਾ ਸੰਭਾਲ ਲਓਗੇ ਤੇ ਕੌਮ ਜਿਹੜੀ ਹੈ ਬੁਲੰਦੀਆਂ ਵੱਲ ਜਾਵੇਗੀ, ਨਹੀਂ ਤੇ ਇੱਕ ਪੰਜਾਬੀ ਦਾ ਸ਼ਾਇਰ ਬੜੀਆਂ ਸੁੰਦਰ ਲਾਈਨਾਂ ਕਹਿੰਦਾ, ਉਹ ਕਹਿੰਦਾ, ਫੀਤਾ ਫੀਤਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ, ਲੱਖਾਂ ਯਤਨ ਕਰੀਏ ਮੁੜ ਨਾ ਪਵੇ ਭਾਂਡੇ, ਜਿਹੜਾ ਦੁੱਧ ਦਰਿਆ ਵਿੱਚ ਡੁੱਲ੍ਹ ਜਾਵੇ, ਉਹ ਜੱਟ ਨਾ ਮੁੜ ਕੇ ਆਉਣ ਤਾੜੇ, ਜਿਹਦੀ ਮਿਹਨਤ ਦੀ ਖੇਤੀ ਰੁੱਲ ਜਾਵੇ, ਬਿਨਾਂ ਬੱਤੀਓਂ ਨਹੀਂ ਮਸਾਲ ਬਲਦੀ, ਬਿਨਾਂ ਤੇਲ ਤੋਂ ਦੀਵਾ ਹੋ ਗੁੱਲ ਜਾਵੇ। ਉਸ ਕੌਮ ਦਾ ਪਾਰਸਾ ਰੱਬ ਰਾਖਾ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਸਾਡੇ ਸਤਿਗੁਰਾਂ ਦਾ ਫਲਸਫਾ ਅੱਜ ਤੁਸੀਂ ਵਿਸਾਰਦੇ ਜਾ ਰਹੇ ਹੋ ਤੇ ਆਪਣੀ ਆਪਣੀ ਤੂਤੀ ਬੋਲ ਰਹੇ ਹੋ, ਆਪਣੀਆਂ ਆਪਣੀਆਂ ਜਥੇਬੰਦੀਆਂ ਨੂੰ ਅੱਗੇ ਕਰਦੇ ਹੋ। ਤੇ ਜੋ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ, ਮੇਰੇ ਸ਼ਹਿਨਸ਼ਾਹ ਕਹਿੰਦੇ ਨੇ, ਉਸ ਗੁਰਮੰਤਰ ਨੂੰ ਤੁਸੀਂ ਯਾਦ ਨਹੀਂ ਕਰਦੇ। ਮਹਾਰਾਜ ਨੇ ਆਖਿਆ ਸੀ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਤੇ ਉਹਨੂੰ ਵੀ ਅਸੀਂ ਆਪਣੇ ਆਪਣੇ ਤਰੀਕੇ ਨਾਲ ਵੰਡ ਰਹੇ ਹਾਂ। ਇਸ ਕਰਕੇ ਗੁਰੂ ਨਾਲੋਂ, ਗੁਰੂ ਦੇ ਸ਼ਬਦ ਨਾਲੋਂ, ਗੁਰੂ ਦੇ ਮੰਤਰ ਨਾਲੋਂ, ਗੁਰਮੰਤਰ ਨਾਲੋਂ, ਮੂਲ ਮੰਤਰ ਨਾਲੋਂ ਟੁੱਟਦੇ ਜਾ ਰਹੇ ਹੋ ਤੇ ਕੌਮ ਵਿਖਰਦੀ ਜਾ ਰਹੀ ਹੈ। ਤੇ ਜੇ ਕੌਮ ਨੂੰ ਸੰਭਾਲਣਾ, ਗੁਰੂ ਦੇ ਮੰਤਰ ਨਾਲ, ਵਾਹਿਗੁਰੂ ਗੁਰਮੰਤਰ ਨਾਲ ਜੋੜੋ, ਮੂਲ ਮੰਤਰ ਨਾਲ ਜੋੜੋ, ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ ਅਤੇ ਪੰਥ ਵਿੱਚ ਏਕਾ ਇਤਫਾਕ ਬਣਾਓ ਜੇ ਕਾਮਯਾਬ ਹੋਣਾ। ਨਹੀਂ ਤੇ ਜਿਹੜੀ ਗੱਲ ਮੈਂ ਸ਼ੇਅਰ ਦੇ ਵਿੱਚ ਪੇਸ਼ ਕਰਨ ਦਾ ਯਤਨ ਕੀਤਾ ਹੈ, ਉਸ ਸ਼ੇਅਰ ਦੇ ਕਹਿਣ ਅਨੁਸਾਰ, ਉਸ ਸ਼ਾਇਰ ਦੇ ਕਹਿਣ ਅਨੁਸਾਰ ਸਾਡੀ ਕੌਮ ਕਿਸੇ ਦਿਨ ਨੇਸਤੋ ਨਾਬੂਦ ਹੋ ਜਾਏਗੀ, ਕਿਉਂਕਿ 60% ਤੇ ਸਾਡੇ ਵਿੱਚ ਗਿਰਾਵਟਾਂ ਆ ਚੁੱਕੀਆਂ ਨੇ, 40% ਕੌਮ ਅਜੇ ਸਹੀ ਹੈ। ਤੇ ਜੇ ਇਹੀ ਕੰਮ ਚੱਲਦਾ ਰਿਹਾ, ਕੁਛ ਬਾਹਰ ਜਾਣ ਦਾ ਤੇ ਕੁਛ ਨਸ਼ਿਆਂ ਦਾ, ਜਿਹੜਾ ਪੰਜਾਬ ਵਿੱਚ ਛੇਵਾਂ ਦਰਿਆ ਵਗ ਰਿਹਾ, ਰੁਝਾਨ ਵੱਧ ਗਿਆ, ਤੇ ਆਉਣ ਵਾਲੇ ਸਮੇਂ ਵਿੱਚ ਕੌਮ ਨੇ ਨੇਸਤੋ ਨਾਬੂਦ ਹੋ ਜਾਣਾ। ਇਸ ਕਰਕੇ ਦਾਸ ਦੀ ਬੇਨਤੀ ਨੂੰ ਪ੍ਰਵਾਨ ਕਰੋ। ਜਿਸ ਵੀਰ ਨੂੰ ਚੰਗੀ ਵੀਡੀਓ ਲੱਗੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਦਾਸ ਨੂੰ ਧੰਨਵਾਦੀ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।